ਨਹੀਂ ਨਹੀਂ, ਕੁੱਟ ਪਈ ਆ, ਉਹ ਤਾਂ ਮੈਨੂੰ ਵੀ ਮੰਨਦਾ ਵਾ ਕੁੱਟ ਪਈ ਆ, ਪਰ ਮੇਰੀ ਗੱਲ ਸੁਣੋ, ਪਹਿਲਾਂ ਤੂੰ ਕੁੜੀ ਦੀ ਚੁੰਨੀ, ਪਹਿਲਾਂ ਤੂੰ ਚੁੰਨੀ ਚੁੰਨੀ ਫੜੀ।
ਇੱਕ ਮਿੰਟ। ਜਾਣਾ ਕਿੱਥੇ ਆ? ਭਾਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ।
ਹਾਂਜੀ।
ਭਾਈ, ਇੱਕ ਮਿੰਟ। ਓਏ, ਹੁਣ ਤੂੰ ਜਾਣਾ ਕਿੱਥੇ ਆ?
ਭਾਈ, ਮੈਨੂੰ ਬਖਸ਼ ਦਿਓ ਜੋ
ਕੀ ਗੱਲ ਹੋਈ ਸੀ? ਉਹ ਆਦਮਪੁਰ ਵੀ ਕਰਕੇ ਆਇਆ ਸੀ ਕਿਸੇ ਨਾਲ?
ਨਹੀਂ ਭਾਈ।
ਮਾਤਾ ਕਹਿ ਰਹੀ ਹੈ ਆਦਮਪੁਰ ਵੀ ਤੂੰ ਇਹ ਕੁੜੀ ਨਾਲ ਛੇੜਖਾਨੀ ਕਰਕੇ ਆਇਆ
ਨਹੀਂ, ਨਹੀਂ, ਨਹੀਂ। ਸੀ। ਲਗਾ ਰਹੇ ਜੀ ਬਾਬਾ ਜੀ। ਆ ਵੇਖੋ ਭਾਈ, ਭਾਈ।
ਖਾਦਾ ਸੀ, ਕੀ ਪੀਤਾ ਸੀ?
ਮੇਰੇ ਤੋਂ ਨਸ਼ਾ ਹੋ ਗਿਆ, ਮੈਂ ਗਲਤੀ
ਕੀ ਕੀਤਾ ਸੀ ਨਸ਼ਾ? ਕਿਹੜਾ ਨਸ਼ਾ ਕੀਤਾ? ਕਾਹਦਾ ਕੀਤਾ?
ਡਰਿੰਕਿੰਗ, ਦਾਰੂ ਪੀ ਲਈ ਭਾਈ।
ਦਾਰੂ ਪੀਤੀ ਆ? ਹੋਰ ਤਾਂ ਨਹੀਂ ਕੁਛ? ਹੋਰ ਕੁਛ
ਨਹੀਂ ਹੋਰ।
ਤੇ ਨਿਹੰਗ ਸਿੰਘਾਂ ਦੇ ਬਾਣੇ ਵਾਲੇ ਵਿਅਕਤੀ ਨੇ ਨਿਹੰਗ ਸਿੰਘਾਂ ਨੂੰ ਬਦਨਾਮ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਹੈ। ਦਰਅਸਲ ਇਹ ਤਸਵੀਰਾਂ 'ਚ ਨਜ਼ਰ ਆ ਰਿਹਾ ਵਿਅਕਤੀ ਇੱਕ ਕੁੜੀ ਨਾਲ ਗਲਤ ਹਰਕਤ ਕਰਦਾ ਰੰਗੇ ਹੱਥੀਂ ਕਾਬੂ ਕੀਤਾ ਗਿਆ, ਜਿਸ ਦਾ ਕਿ ਇਲਾਕਾ ਵਾਸੀਆਂ ਨੇ ਫੜ ਕੇ ਚੰਗੀ ਤਰ੍ਹਾਂ ਕੁਟਾਪਾ ਚਾੜਿਆ ਹੈ।
ਮੈਨੂੰ ਪਤਾ ਹੈ, ਅਸੀਂ ਸੰਸਕਾਰੀ ਹਾਂ।
ਕੀ ਸੰਸਕਾਰੀ? ਸਿਰ ਤਾਂ ਤੇਰਾ ਨੰਗਾ ਆ। ਸੰਸਕਾਰੀ ਮੈਂ ਚਪੇੜ ਮਾਰਦੀ ਮੂੰਹ ਤੇ ਬਕਵਾਸ ਕੀਤੀ ਇਹ ਦੇਖ ਲਈ।
ਤਾਂ ਮੈਂ ਕਹੀ ਆ, ਮੈਂ ਤੁਹਾਨੂੰ ਤਾਂ ਕੁਛ ਨਹੀਂ ਕਹਿ ਰਹੀ।
ਤੂੰ ਮੈਨੂੰ ਕਹਿ ਵੀ ਕਿੱਦਾਂ ਸਕਦੀ ਆ?
ਮੈਂ ਤੁਹਾਨੂੰ ਕਹਿ ਨਹੀਂ ਰਹੀ ਹਾਂ।
ਇਹਦੇ ਨਾਲ ਹੀ
ਹੈ।
ਕੀ ਗੱਲ ਹੋਈ ਸੀਗੀ? ਕੀ ਗੱਲ ਹੋਈ ਸੀ? ਉਹ ਆਦਮਪੁਰ ਵੀ ਕਰਕੇ ਆਇਆ ਸੀ ਕਿਸੇ ਨਾਲ?
ਨਹੀਂ ਭਾਈ।
ਮਾਤਾ ਕਹਿ ਰਹੀ ਹੈ ਆਦਮਪੁਰ ਵੀ ਤੂੰ ਇਹ ਕੁੜੀ ਨਾਲ ਛੇੜਖਾਨੀ ਕਰਕੇ ਆਇਆ ਸੀ।
ਨਹੀਂ, ਨਹੀਂ, ਨਹੀਂ। ਲਗਾ ਰਹੇ ਜੀ ਬਾਬਾ ਜੀ। ਆ ਵੇਖੋ ਭਾਈ, ਭਾਈ।
ਖਾਦਾ ਸੀ, ਕੀ ਪੀਤਾ ਸੀ? ਬੋਲਦਾ ਨਹੀਂ।
ਭਾਈ, ਕੋਈ ਨਹੀਂ ਕੀਤਾ ਆਪਾਂ।
ਨਸ਼ਾ ਕਿਹੜਾ ਕੀਤਾ ਸੀ?
ਭਾਈ, ਮੇਰੇ ਤੋਂ ਨਸ਼ਾ ਹੋ ਗਿਆ, ਮੈਂ ਗਲਤੀ
ਕੀ ਕੀਤਾ ਸੀ ਨਸ਼ਾ? ਕਿਹੜਾ ਨਸ਼ਾ ਕੀਤਾ? ਕਾਹਦਾ ਕੀਤਾ?
ਡਰਿੰਕਿੰਗ, ਦਾਰੂ ਪੀ ਲਈ ਭਾਈ।
ਦਾਰੂ ਪੀਤੀ ਆ? ਹੋਰ ਤਾਂ ਨਹੀਂ ਕੁਛ? ਹੋਰ ਕੁਛ
ਨਹੀਂ ਹੋਰ।
ਦਲ ਪੰਥ ਦੇ ਨਾਲ।
ਕਿੱਥੇ ਆਏ ਤੁਸੀਂ? ਤਾਂ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਪਾਸਪੋਰਟ ਉਹ ਲਖਨਊ ਦਾ ਬਣਿਆ।
ਤੇ ਇੱਥੇ ਕਿੱਦਾਂ ਇੱਥੇ ਕਿੱਦਾਂ ਪਹੁੰਚੇ?
ਤੇ ਮਾਮਲਾ ਜਲੰਧਰ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਯੂਪੀ ਤੋਂ ਆਏ ਇੱਕ ਵਿਅਕਤੀ ਨੇ ਕੁੜੀ ਨਾਲ ਛੇੜਛਾੜ ਕੀਤੀ। ਹਾਲਾਂਕਿ ਇਸ ਦੌਰਾਨ ਕੁੜੀ ਨੇ ਇਸ ਦਾ ਵਿਰੋਧ ਕੀਤਾ, ਜਿਸ ਤੋਂ ਬਾਅਦ ਇਲਾਕੇ ਦੇ ਲੋਕ ਇਕੱਠੇ ਹੋ ਗਏ ਅਤੇ ਇਸ ਵਿਅਕਤੀ ਦੀ ਚੰਗੀ ਤਰ੍ਹਾਂ ਆਓ ਭਗਤ ਕੀਤੀ। ਦਰਅਸਲ ਪੀੜਤ ਕੁੜੀ ਕਾਲਜ ਤੋਂ ਪੜ੍ਹ ਕੇ ਘਰ ਵਾਪਸ ਆ ਰਹੀ ਸੀ, ਜਿਸ ਦਾ ਇਸ ਨਿਹੰਗ ਸਿੰਘ ਦੇ ਬਾਣੇ ਵਾਲੇ ਵਿਅਕਤੀ ਨੇ ਪਹਿਲਾਂ ਪਿੱਛਾ ਕੀਤਾ ਅਤੇ ਉਸ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ।
मेरी लड़की कॉलेज से आ रही, सेठी पिंड में जैसे ही ऑटो से उतरी, वैसे ही एक बाबा मिल गया साथ में, तो बाबा मेरे लिए कुड़ी का पीछा कर लिया। वो कभी साथ है, थोड़ा से आगे जाए, कभी पीछे जाए। रास्ता रोड टूटी हुई है, रास्ता सकेत रहा, उसी पे जाके मेरी कुड़ी रास्ते तो बोली कि अंकल जी, यहाँ आगे चले जाओ, पीछे चले जाओ। वो बाबा ने फिर मेरी अ, कुड़ी का स- साथ जैसे कुड़ी बोल दिया, वैसे बाबा ने कुड़ी का मेरे बाँह पकड़ने लगा। बाँह पकड़ा, मेरी कुड़ी को पता चला कि बाँह पकड़ रहा। मेरी कुड़ी ने चुन्नी सुट के खंती में कूद गई। तब किसी ने देख रहा कि कुड़ी का छेड़ रहा, खंती में कूद गई, तो वो दौड़ के आया, मेरी कुड़ी का हाथ पकड़ के बाहर निकाला और बाबा का जो हाथ पकड़ के रोड़ा मचा के दौड़ के आया, सारे पब्लिक इकट्ठा हुई, इसको पकड़ के रखे।
पता लगा है बाबा कौन है वो?
और पता नहीं कहाँ का बाबा है, बाबा का नहीं पता लगी है बाबा है।
कौन से कपड़े किस रंग के पहने हैं?
नीली रंग की पगड़ी है, व्हाइट रंग का कपड़ा हैगा।
ओके, ठीक है।
ਉਧਰ ਜਦੋਂ ਇਹ ਵਿਅਕਤੀ ਲੋਕਾਂ ਨੇ ਕਾਬੂ ਕੀਤਾ ਤਾਂ ਇਲਜ਼ਾਮ ਲੱਗੇ ਕਿ ਇਸ ਦੀ ਸ਼ਰਾਬ ਵੀ ਪੀਤੀ ਹੋਈ ਸੀ ਅਤੇ ਨਸ਼ੇ ਦੀ ਹਾਲਤ 'ਚ ਇਹ ਵਿਅਕਤੀ ਇੱਧਰ-ਉੱਧਰ ਘੁੰਮ ਰਿਹਾ ਸੀ, ਜਿਸ ਤੋਂ ਬਾਅਦ ਖੁਦ ਮੁਲਜ਼ਮ ਵਿਅਕਤੀ ਨੇ ਵੀ ਇਹਨਾਂ ਗੱਲਾਂ ਨੂੰ ਮੰਨਿਆ ਅਤੇ ਆਪਣੀ ਗਲਤੀ ਤੇ ਪਛਤਾਵਾ ਕਰਦਾ ਵੀ ਉਹ ਨਜ਼ਰ ਆਇਆ।
ਬੜੀ ਕੁੱਟ ਪਈ ਆ।
ਓ ਯਾਰ ਮੇਰੀ
ਨਹੀਂ ਨਹੀਂ ਕੁੱਟ ਪਈ ਆ, ਉਹ ਤਾਂ ਮੈਨੂੰ ਵੀ ਮੰਨਦਾ ਵਾ ਕੁੱਟ ਪਈ ਆ, ਪਰ ਮੇਰੀ ਗੱਲ ਸੁਣੋ, ਪਹਿਲਾਂ ਤੂੰ ਕੁੜੀ ਦੀ ਚੁੰਨੀ, ਪਹਿਲਾਂ ਤੂੰ ਚੁੰਨੀ ਚੁੰਨੀ ਫੜੀ।
ਇੱਕ ਮਿੰਟ। ਤੂੰ ਜਾਣਾ ਕਿੱਥੇ ਆ? ਭਾਈ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ।
ਹਾਂਜੀ।
ਭਾਈ ਇੱਕ ਮਿੰਟ। ਓਏ ਹੁਣ ਤੂੰ ਜਾਣਾ ਕਿੱਥੇ ਆ?
ਭਾਈ ਮੈਨੂੰ ਬਖਸ਼ ਦਿਓ ਜੋ।
ਨਹੀਂ ਬਖਸ਼ ਦਾ ਦਿੱਤਾ ਤੈਨੂੰ, ਇੱਕ ਮਿੰਟ, ਬਖਸ਼ ਦਿੱਤਾ ਤੈਨੂੰ, ਤੂੰ ਜਾਣਾ, ਇੱਕ ਮਿੰਟ ਭਾਈ, ਜਾਣਾ ਕਿੱਥੇ ਹੁਣ ਤੂੰ?
ਭਾਈ ਸਾਹਿਬ, ਮੈਂ ਮਾਫੀ ਮੰਗਦਾ ਤੁਹਾਡੇ ਕੋਲ, ਜਿੱਥੇ ਮਰਜ਼ੀ ਲੈ ਜਾਓ।
ਕਿੱਥੇ ਜਾਣਾ?
ਜੋ ਕਹੋਗੇ।
ਚੱਲ ਖੜਾ ਹੋਵੇ।
ਸੋ ਦੇਖ ਸਕਦੇ ਹੋ ਕਿ
ਖੜਾ ਹੋ, ਖੜਾ ਹੋਏ।
ਉੱਥੇ ਹੀ ਹੰਗਾਮਾ ਵੱਧਦਾ ਦੇਖ ਪੁਲਿਸ ਵੀ ਮੌਕੇ ਤੇ ਪਹੁੰਚੀ, ਜਿਨ੍ਹਾਂ ਮੁਤਾਬਕ ਇਹ ਵਿਅਕਤੀ ਯੂਪੀ ਦੇ ਲਖਨਊ ਦਾ ਰਹਿਣ ਵਾਲਾ ਹੈ ਜ- ਅਤੇ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਜਲੰਧਰ ਆ ਪਹੁੰਚਿਆ ਅਤੇ ਸ਼ਰਾਬ ਦੀ ਹਾਲਤ 'ਚ ਇੱਧਰ-ਉੱਧਰ ਘੁੰਮ ਰਿਹਾ ਸੀ ਅਤੇ ਇਸ ਵੱਲੋਂ ਸ਼ਰਾਬ ਦੇ ਨਸ਼ੇ 'ਚ ਹੀ ਕੁੜੀ ਨਾਲ ਛੇੜਛਾੜ ਦੀ ਕੋਸ਼ਿਸ਼ ਕੀਤੀ ਗਈ।
ਮੇਰਾ ਨਾਮ ਰੋਬਿਨਸਨ ਬਾਲੀ, ਇੱਕ ਸੌ ਬਾਰਾਂ ਤੋਂ।
ਅੱਛਾ ਜੀ, ਕੀ ਕੰਪਲੇਂਟ?
ਸਾਡੇ ਕੋਲ ਕੰਪਲੇਂਟ ਆਈ ਹੈ ਵੀ ਇੱਕ ਅ, ਕੋਈ ਕੁੜੀ ਆ ਪੜ੍ਹ ਕੇ ਆ ਰਹੀ ਸੀ।
ਹਾਂਜੀ।
ਤੇ ਉਹਨੂੰ ਕਿਸੇ ਮੁੰਡੇ ਨੇ ਛੇੜਛਾੜ ਕੀਤੀ ਉਹਦੇ ਨਾਲ, ਤੇ ਉਹ ਆ ਕੇ ਦੇਖਿਆ ਤਾਂ ਉਹਨੂੰ ਪੁੱਛਗਿੱਛ ਕੀਤੀ, ਉਹਦਾ ਨਾਮ ਗੁਰਚਰਨ ਸਿੰਘ ਆ ਤੇ ਯੂਪੀ ਦਾ ਰਹਿਣ ਵਾਲਾ, ਤੇ ਉਹ ਕਹਿੰਦਾ ਵੀ ਮੈਂ ਇੱਧਰ ਦਰਬਾਰ ਸਾਹਿਬ ਮੱਥਾ ਟੇਕ ਕੇ ਤੇ ਇੱਥੇ ਕਦੀ ਕਿਤੇ ਕਦੀ ਕਿਤੇ ਇੱਧਰ ਉੱਧਰ ਘੁੰਮਦਾ ਰਹਿੰਦਾ ਹੈ। ਤੇ ਇੱਥੇ ਉਹ ਜਦੋਂ ਹੀ ਲੜਕੀ ਪੜ੍ਹ ਕੇ ਆਈ, ਆਟੋ ਤੋਂ ਉਤਰੀ ਤੇ ਉਹਦੇ ਮਗਰ ਮਗਰ ਤੁਰਿਆ ਜਾਂਦਾ ਤੇ ਉਹਨੂੰ ਕਿਤੇ ਬਾਹੋਂ ਫੜ ਲਿਆ ਇਹਨੇ, ਛੇੜਛਾੜ ਕੀਤੀ ਉਹਦੇ ਨਾਲ।
ਹੁਣ ਤੁਸੀਂ ਮੌਕੇ ਪਰ ਆਏ ਹੋ ਤੇ ਕੀ ਲੱਗਿਆ ਦੇਖਣ 'ਚ ਵੀ ਜਿਹੜਾ ਅ, ਜਿਹਦੇ ਸੱਟਾਂ ਲੱਗੀਆਂ ਨੇ, ਇਹ ਕਿਹੋ ਜਿਹੇ ਹਾਲਾਤ ਹੈਗੇ ਇਹਦੇ?
ਹਾਂਜੀ। ਇਹ ਹਾਂ, ਜਿਹੜੇ ਭੀੜ ਕਾਫੀ ਇਕੱਠੀ ਹੋਈ ਸੀ ਤੇ ਉਹਨਾਂ ਨੇ ਕਿਤੇ ਇਹਦੇ ਕੁੱਟਮਾਰ ਕੀਤੀ ਆ ਭੀੜ ਨੇ।
ਹਾਲਾਤ ਜਿਹੜਾ ਮੁਜਰਮ ਹੈਗਾ, ਉਹਦੇ ਹਾਲਾਤ ਕਿੱਦਾਂ ਦੇ ਨੇ?
ਤੇ ਉਹ- ਉਹਦੇ ਇਸ ਵੇਲੇ ਉਹ ਬੈਠਾ ਪਿਆ ਜਿੱਦਾਂ ਵੀ ਨਸ਼ੇ ਦੀ ਹਾਲਤ ਦੇ ਵਿੱਚ ਲੱਗਦਾ ਆ। ਤੇ ਉਹ ਕਹਿੰਦਾ ਮੈਂ ਨ- ਨਸ਼ਾ ਕੀਤਾ, ਇਸ ਡਰਿੰਕ ਕੀਤੀ ਆ, ਡਰਿੰਕ ਕੀਤੀ ਕਹਿੰਦਾ।
ਕਿਹਾ ਉਹਨੇ ਕਿਹਾ ਨਸ਼ਾ ਕਿਸ ਚੀਜ਼ ਤੇ ਜੇ ਆਪਾਂ ਵੇਸ਼ ਉਹਦੇ ਪ- ਪਹਿਰਾਵੇ ਦੀ ਗੱਲ ਕਰੀਏ, ਪਹਿਰਾਵੇ ਤੋਂ ਕੀ ਲੱਗਦਾ?
ਹਾਂ, ਤੇ ਪਹਿਰਾਵੇ ਤੋਂ ਤੇ ਉਹ ਹੈਗਾ ਵੀ ਉਹਨੇ ਬਾਣਾ ਪਾਇਆ ਹੋਇਆ, ਆਪਣੇ ਸਿੰਘ ਸਾਹਿਬ ਬਣਿਆ ਸਜਿਆ ਹੋਇਆ ਆ, ਪਰ ਉਹਨੇ ਡਰਿੰਕ ਕੀਤੀ ਹੋਈ ਆ ਤੇ ਉਹਦੇ ਸੱਟਾਂ ਵੀ ਲੱਗੀਆਂ ਹੋਈਆਂ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਹੁਣ ਇਹਦਾ ਦੇਖਦੇ ਮੁਲਾਜ਼ਾ ਕਰਾਉਂਦੇ ਆ, ਸੱਟਾਂ ਸੁੱਟਾਂ ਇਹਦੇ ਲੱਗੀਆਂ ਹੋਈਆਂ ਆ। ਠੀਕ ਹੈ ਜੀ। ਤੇ ਹਾਂ, ਥਾਣੇ ਤੋਂ ਆਈਓ ਸਾਹਿਬ ਨੂੰ ਬੁਲਾਉਂਦੇ ਆ।
ਥਾਣੇ ਤੋਂ ਆਈਓ ਸਾਹਿਬ ਆ ਰਹੇ?
ਜਿਹੜੇ ਪਰਿਵਾਰਿਕ ਮੈਂਬਰ ਮਿਲੇ, ਉਹਨਾਂ ਨੇ ਕੀ ਦੱਸਿਆ ਤਾਂ ਸਰ ਤੁਹਾਨੂੰ?
ਉਹਨਾਂ ਨੇ ਇਹੀ ਦੱਸਿਆ ਵੀ ਸਾਡੇ ਲੜਕੀ ਪੜ੍ਹ ਕੇ ਆ ਰਹੀ ਸੀ ਤੇ ਇੱਥੇ ਜਦੋਂ ਇਹ ਆਟੋ 'ਤੇ ਉਤਰੀ ਆ ਤੇ ਉਹ ਅ, ਆਟੋ ਤੇ ਉਤਰੀ ਆ ਤੇ ਉਹ ਘਰ ਨੂੰ ਜਾ ਰਹੀ ਤੇ ਇਹ ਪਿੱਛੇ ਪਿੱਛੇ ਉਹਦੇ ਤੁਰ ਪਿਆ।
Chase ਕਰਨ ਲੱਗ ਪਿਆ।
ਹਾਂ ਹਾਂਜੀ।
ਤਾਂ ਉਹਨੂੰ ਇਹਨੇ ਕੁਝ ਮਾੜਾ ਚੰਗਾ ਕਿਹਾ ਹੋਊਗਾ।
ਕੋਈ ਕੋਈ ਲੁੱਟ ਖੋਹ ਤਾਂ ਨਹੀਂ ਇਹਨੇ ਕੀਤੀ?
ਹਾਂਜੀ। ਨਹੀਂ, ਲੁੱਟ ਖੋਹ ਕੋਈ ਨਹੀਂ, ਉਹ ਕਹਿੰਦੇ ਬਸ ਛੇੜਛਾੜ ਕੀਤੀ ਜੀ ਉਹਨੇ, ਲੁੱਟ ਖੋਹ ਵਾਲਾ ਕੋਈ ਨਹੀਂ ਮਾਮਲਾ।
ਤੇ ਪੁਲਿਸ ਨੇ ਹੁਣ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਮੈਡੀਕਲ ਤੋਂ ਬਾਅਦ ਇਸ ਖਿਲਾਫ ਅੱਗੇ ਬਣਦੀ ਕਾਰਵਾਈ ਦੀ ਗੱਲ ਆਖੀ ਗਈ ਹੈ। ਹਾਲਾਂਕਿ ਛੇੜਛਾੜ ਕਰਨ ਅਤੇ ਸ਼ਰਾਬ ਪੀਣ ਦੀ ਸਜ਼ਾ ਤਾਂ ਲੋਕਾਂ ਨੇ ਇਸ ਵਿਅਕਤੀ ਨੂੰ ਪਹਿਲਾਂ ਹੀ ਦੇ ਦਿੱਤੀ ਹੈ, ਪਰ ਬਾਣਾ ਪਾ ਕੇ ਅਜਿਹੀਆਂ ਹਰਕਤਾਂ ਕਰਨਾ ਕਿੰਨਾ ਜਾਇਜ਼ ਹੈ? ਕਿ ਨਿਹੰਗ ਜਥੇਬੰਦੀਆਂ ਇਸ ਵਿਅਕਤੀ ਜਾਂ ਫਿਰ ਅਜਿਹੇ ਦੂਜੇ ਗਲਤ ਅਨਸਰਾਂ ਖਿਲਾਫ ਕੋਈ ਕਾਰਵਾਈ ਕਰਨਗੀਆਂ ਜਾਂ ਫਿਰ ਨਹੀਂ, ਇਹ ਦੇਖਣਾ ਵੀ ਬੇਹੱਦ ਜ਼ਰੂਰੀ ਬਣ ਜਾਂਦਾ ਹੈ। ਜਲੰਧਰ ਤੋਂ ਰਾਜੂ ਗੁਪਤਾ, Central Punjab TV.